ਕੋਜੀ ਮੈਂ ਵੱਡੇ ਵੱਡੇ ਲੀਟਰਾਂ ਦੇ ਬਾਜੇ ਵਜਾਉਣੇ ਆ ਪੱਟਾ ਦੇ ਹੱਥ ਮਾਰਦਾ ਨਹੀਂ ਆ ਗਿਆ ਪਹਿਲੀ ਪਾਣੀ ਆ ਗਿਆ ਪਹਿਲੀ ਪਾਣੀ ਆ ਗਿਆ ਪਹਿਲੀ ਪਾਣੀ ਆ ਗਿਆ ਅੱਜ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਬੈਂਡਵਾਜੀਆਂ ਦੇ ਨਾਲ ਆਪਣੇ ਨਾਮਜ਼ਦਗੀ ਪੱਨ ਪਹੁੰਚੇ ਸਮਾਸੀ ਵੀ ਟੀਟੂ ਬਾਣੀਆਂ ਜਿਥੇ ਇਹਨਾਂ ਨੇ ਪੱਟਾ ਤੇ ਥਾਪੀ ਮਾਰ ਕੇ ਕਿਹਾ ਉਹ ਹੁਣ ਵੈਲੀ ਬਾਣੀਆਂ ਨੇ ਇਸ ਦੇ ਨਾਲ ਹੀ ਉਹਨਾਂ ਵਿਰੋਧੀਆਂ ਤੇ ਵੀ ਵੱਡਾ ਹਮਲਾ ਕੀਤਾ ਤਾਂ ਕਿ ਕਿਹਾ ਕਿ ਸਾਡੇ ਲੀਡਰ ਗਰਮਨ ਲੈ ਕੇ ਮੋਠੀਆਂ ਤਨਖਾਹ ਲੈਂਦੇ ਨੇ ਪਰ ਕੰਮ ਨਹੀਂ ਕਰਦੇ ਪਰ ਉਹ ਇਸ ਮਕਸਦ ਨਾਲ ਆਏ ਨੇ ਕਿ ਉਹ ਕੰਮ ਕਰਨਗੇ 이거 <laughs> 봐 ਟੀਟੂ ਬਾਨਿਆ ਜੀ ਵਾਜੇ ਵਜਾ ਕੇ ਡੀਸੀ ਦਫਤਰ ਪਹੁੰਚੇ ਹਾਂ ਬੈਂਡ ਵਾਜੇ ਲੈ ਕੇ ਕੀ ਕੀ ਕਹਿਣਾ ਦੇਖੋ ਜੀ ਮੈਂ ਵੱਡੇ ਵੱਡੇ ਲੀਟਰਾਂ ਦੇ ਵਾਜੇ ਵਜਾਉਣੇ ਆ ਤੇ ਤਾਂ ਹੀ ਉੱਥੇ ਵਾਜੇ ਲੈ ਕੇ ਆਇਆ ਮੈਂ ਟੂਬੀਆ ਜਿਹੜੇ ਲੀਟਰ ਆਗੇ ਆ ਲੋਕਾਂ ਵਾਸਤੇ ਕੱਖ ਕੰਮ ਨਹੀਂ ਕਰਦੇ ਜੇ ਕੱਖ ਕੰਮ ਕਰਦੇ ਹੁੰਦੇ ਤਾਂ ਅਸੀਂ ਫਿਰ ਭਾਈ ਚੂਣਾ ਨਾਲ ਲੜਦੇ ਕਰਾਂ ਸਾਡੇ ਕੋਈ ਮੁੱਦੇ ਦੀ ਬਰਾਦ ਲੈ ਕੇ ਆਏ ਸੀ ਅੱਜ ਤੇ ਅਸੀਂ ਚੂਣ ਕਮਿਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਨੇ ਪੂਰੀ ਸਕਿਉਰਟੀ ਲਈ ਆ ਪੂਰੀ ਜਾਣਕਾਰੀ ਦਿੱਤੀ ਆ ਤੇ ਮੈਂ ਚੂਣ ਕਮਿਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ ਮਾ ਟੀਟੂ ਬਾਨੇ ਨੂੰ ਪਰੇਸ਼ਾਨ ਨਾ ਕਰੋ ਤੇ ਟੀਟੂ ਰੋਲ ਦੋਨਾਂ ਪਰਸਾਨਾ ਕੀ ਕਹਿੰਦਾ ਬਾਪ ਤੁਹਾਡੀ ਗੱਡੀ ਵੀ ਬੈਕ ਕਰਾਤੀ ਪਿੱਛੇ ਨਹੀਂ ਨਹੀਂ ਕੋਈ ਗੱਲ ਨਹੀਂ ਮੈਨੂੰ ਪਤਾ ਨਹੀਂ ਸੀ ਕਿ ਪਾਰਕਿੰਗ ਇੱਥੇ ਹੈ ਕੋਈ ਨਹੀਂ ਬੈਕ ਕਰਵਾਈ ਤਾਂ ਤਾਂ ਮੇਰੇ ਭਰਾ ਨੇ ਤੁਹਾਨੂੰ ਸਾਸਨ ਦੇ ਹਾਂ ਕਿ ਅੱਜ ਬੈਂਡਵਾਜੇ ਲੈ ਕੇ ਕੋਈ ਵਿਆਹ ਦਾ ਰੱਖਿਆ ਨਹੀਂ ਹੋਇਆ ਅਡੀ ਉਹ ਵਿਆਹ ਜੀ ਭਾਈ ਜੀ ਲੋਕਾਂ ਦੇ ਮੁੱਦੇ ਸਾਡੇ ਵਾਸਤੇ ਵਿਆਹ ਵਾ ਅੱਛਾ ਚਿੱਟੇ ਨਾਲ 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 ਮਰ ਜਾਂਦੇ ਆ ਖਸਖਸ ਦੀ ਖੇਤੀ ਕਰਾਉਂਦੇ ਨਹੀਂ ਡੋਡੇ ਭੀਮ ਖੋਲਦੇ ਨਹੀਂ ਕਿਰਾ ਤੇ ਪੌਸਤ ਸੁਲਾਜ਼ਮ ਕਿਵੇਂ ਰਕੂਗਾ ਚਿੱਟੇ ਦੀ ਰੋਕ தாம் ਜਿਹੜੇ ਇਹਨਾਂ ਨੇ ਪੈਦਾ ਕਰਤੇ ਮੈਡੀਕਲ ਨਾਲਸੇ ਲੋਕੀ ਖਾਈ ਜਾਂਦੇ ਆ ਲੋਕੀ ਆਈਟੈਕਸ ਖਾਈ ਜਾਂਦੇ ਆ ਕਰ ਜਾਂਦੇ ਮੁੱਦੇ ਬੈਂਡ ਵਜਾਈ ਨੇ ਦੂਜੇ ਪਾਸੇ ਪੱਟਾ ਦੇ ਹੱਥ ਮਾਰੀ ਜੰਨੇ ਪੱਟਾ ਦੇ ਹੱਥ ਮਾਰਦਾ ਨਹੀਂ ਆ ਗਿਆ ਪੈਲੀ ਪਾਣੀ ਆ ਗਿਆ ਪੈਲੀ ਪਾਣੀ ਆ ਗਿਆ ਪੈਲੀ ਪਾਣੀ ਆ ਗਿਆ ਜੀ ਅਸ ਤੇ ਇਹਨਾਂ ਦੇ ਬੈਲ ਘਟਰੀਆਂ ਨੇ ਬੁੱਢੇ ਪੱਟਾ ਕਰਾ ਨਾਮ ਬਦਲਦਾ ਹਾਂਜੀ ਇਹ ਦੂ ਪਾਣੀ ਦਾ ਪੈਲੀ ਪਾਣੀ ਹੈ ਤਾਂ ਉਹ ਬਾੜੇ ਬੈਲੀ ਹੈ ਜੀ ਆ ਮੋੜ ਦੇ ਰੋਕ ਮੈਨੂੰ ਖਤਰਨਾਕ ਹੀ ਕਹਿੰਦੇ ਆ ਕਹਿੰਦੇ ਲੀਡਰਾਂ ਵਾਸਤੇ ਮ ਖਤਰਨਾਕ ਲੋਕਾਂ ਨੂੰ ਕੀ ਹਾਲ ਹੈ ਇਲਾਕੇ ਲੀਡਰਾਂ ਦਾ ਹਾਲ ਸਾਡੀ ਦਾ ਬਿੱਟੂ ਦਾ ਕੀ ਹਾਲ ਹੈ ਉਹਨਾਂ ਦੇ ਪਸੀਨੇ ਚੋਂਦੇ ਆ ਉਹਨਾਂ ਨੂੰ ਪਿੰਡਾਂ 'ਚ ਕੋਈ ਵੰਡ ਨਹੀਂ ਦਿੰਦਾ ਕਹਿੰਦੇ ਸਾਨੂੰ ਪਿੰਡਾਂ 'ਚ ਨਹੀਂ ਵੰਡ ਦਿੰਦੇ ਉਹ ਰਵਨੀਤ ਬਿੱਟੂ ਕਹਿੰਦਾ ਮੇਰਾ ਮਨ ਦੁਖੀ ਆ ਉਹ ਦੁਖੀ ਜਿਹੜਾ ਤੂੰ ਦੁੱਖ ਕੀਤਾ ਉਹਨਾਂ ਨੂੰ ਲੋਕਾਂ ਨੂੰ ਲੋਕਾਂ ਨੂੰ ਤਕਲੀਫਾਂ ਦਿੱਤੀਆਂ ਨੇ ਤੁਸੀਂ ਲੋਕਾਂ ਨੇ ਇੰਨੀਆਂ-ਇੰਨੀਆਂ ਤਰਖਾਹਾਂ ਨੇ ਇੱਕ ਪੜ੍ਹੇ ਲਿਖੇ ਤੁਸੀਂ ਇੰਨੀਆਂ-ਇੰਨੀਆਂ ਗੱਲਾਂ ਮੈਨ ਲਈ ਫਰਦੇ ਹੋ ਸਾਡਾ ਜਿਹੜਾ ਪ੍ਰਸ਼ਾਸਨ ਹੈਗਾ ਵਾ ਉਹ ਪੜ੍ਹਿਆ ਲਿਖਿਆ ਵਾ ਇੱ ਅਜ ਮਖਤੀਏ ਢੋਲ ਵਜਾ ਕੇ ਇੱਥੇ ਬੈਣ ਵਾ ਢੋਲ ਵਜਾ ਕੇ ਮੈਂ ਵੀ ਆਪਣਾ ਰੋਣਾ ਪੋਣਾ ਆਇਆ ਵਾ ਮਿੱਟੀ ਟੂ ਬਾੜੀਆਂ ਹੈਗਾ ਵਾ ਅਜੇ ਮਰਿਆ ਨਹੀਂ ਆ ਬਸ ਆ ਇਹਨੇ ਲੀਡਰਾਂ ਨੂੰ ਦਿਖਾਉਣਾ ਆ ਜੀ ਆ ਜਿਹੜੇ ਸਿਆਸੀ ਲੀਡਰ ਲੋਕ ਅਪ ਕਾਂਜਬਰ ਨਾ ਆਇਆ ਨਾ ਆ ਸਾਰੇ ਪਾਸੇ ਤੁਰੇ ਫਿਰਦੇ ਸਾਰੇ ਪਾਸੇ ਤੁਰੇ ਫਿਰਦੇ ਹੁੰਦਾ ਆ ਕਾਂਜਬਰ ਨਾ ਆਇਆ ਆ ਕਾਂਜਬਰ ਨਾ ਆਇਆ ਕਰਦੇ ਕੀ ਕਰ ਉਮੀਦ ਕੱਦ ਗੱਲ ਕੋਸ਼ਿਸ਼ਾ ਉਮੀਦਵਾਰ ਜੀ ਨਾ ਹੱਦ ਕਰਤੀ ਆਗਰਾ ਲੋਕ ਸਭਾ ਨੇ ਹੱਦ ਕਰਤੀ ਚਲੋ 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 ਹੁਣ ਆਜੋ ਚਲੋ ਆਜੋ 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 ਵੀ ਆਜੋ